ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ ਸਵਰਾਜ ਲੈ ਕੇ ਆਏ ਹਾਂ 969 FE 4x4 ਦੇ ਵਿੱਚ। ਤੇ ਆਪਾਂ ਤੁਹਾਨੂੰ ਸਵਰਾਜ ਬਾਰੇ ਦੱਸਦੇ ਹਾਂ ਜਾਣਕਾਰੀ। 2022 ਮਾਡਲ ਆ ਜੀ। ਘੋੜਾ ਬੰਪਰ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਨਵੇਂ ਟਾਇਰ ਨੇ। ਰਿਮ ਬਿਲਕੁਲ ਨਵੇਂ ਨੇ। 969 FE 2022 model. Tractor ਦੇ ਕਦੇ ਵੀ ਰੰਗ ਪੇਂਟ ਨਹੀਂ ਵੱਜਿਆ, ਸਾਰਾ ਓਰਿਜਨਲ ਹੈ ਜੀ। swaraj 969 3 ਸਪੀਡ ਦੇ ਵਿੱਚ ਹੈ ਜੀ, 4x4 ਹੈ ਜੀ। ਨਵੇਂ ਟਾਇਰ ਨੇ ਚਾਰੇ ਜੀ, 80 ਪੈਸੇ ਟਾਇਰ ਹੈਗੇ ਨੇ। MRF ਦੇ ਟਾਇਰ ਨੇ ਚਾਰੇ ਜੀ, ਚੌਂਕੜਾ MRF ਦਾ। ਸਾਈਡ ਗੇਅਰ ਦੇ ਵਿੱਚ ਆ ਜੀ, 3 ਸਪੀਡ ਆ ਜੀ। ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਫੇਵਰਟ ਸਮੇਤ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਵੇਟ ਵੀ ਲੱਗੇ ਹੋਏ ਨੇ। ਮਗਰਾਟ ਵੀ ਬਿਲਕੁਲ ਸਾਫ਼ ਨੇ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਈ ਜੀ ਇਹ। ਡੰਡਾ ਡਬਲ ਸਮੇਤ ਆ ਗਈ ਜੀ। 540 ਤੇ 540 E ਤੁਸੀਂ ਦੇਖ ਸਕਦੇ ਹੋ ਜੀ, ਚੱਕਰਾਂ ਦੇ ਵਿੱਚ ਆ ਗਿਆ। ਡੰਡਾ ਡਬਲ ਸਮੇਤ ਹੈ ਜੀ ਇਹਦੇ। ਟੂਲ ਵੀ ਲੱਗਿਆ ਹੋਇਆ ਜੀ ਇਹਦੇ, ਦੇਖ ਸਕਦੇ ਹੋ ਤੁਸੀਂ। ਛਤਰੀ ਸਮੇਤ, ਮਿਊਜ਼ਿਕ ਸਿਸਟਮ ਵੀ ਸਮੇਤ ਹੈ ਜੀ ਇਹਦੇ। ਆਪਾਂ ਤੁਹਾਨੂੰ ਦੂਜੀ ਸਾਈਡ ਚੈੱਕ ਕਰਾ ਦਿੰਦੇ ਹਾਂ। swaraj 969 FE 2022 model ਆ। ਦੂਜੀ ਸਾਈਡ ਚੈੱਕ ਕਰ ਲਓ ਜੀ, ਵੇਟ ਲੱਗੇ ਹੋਏ ਨੇ। ਦੂਜੀ ਸਾਈਡ ਵੀ MRF ਦਾ ਟਾਇਰ ਨਹੀਂ, ਚੌਂਕੜਾ ਜੀ। ਪਲੇਟਫਾਰਮ ਬਹੁਤ ਖੁੱਲ੍ਹਾ ਜੀ, ਦੇਖ ਸਕਦੇ ਹੋ ਤੁਸੀਂ। 3 ਸਪੀਡ ਦੇ ਵਿੱਚ ਆ ਗਿਆ ਜੀ ਇਹ। 4x4 ਆ ਜੀ, 5 ਸਟਾਰ ਆ ਜੀ ਇਹ। ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ ਇਹ।
969 FE 4x4। ਤੇ ਜਿਹੜੀ ਡਿਮਾਂਡ ਰੱਖੀ ਗਈ ਜੀ, 10,75,000 ਰੁਪਏ ਡਿਮਾਂਡ ਹੈ ਜੀ ਇਹਦੀ। ਇਹ 2022 ਮਾਡਲ ਆ ਜੀ। ਘੋੜਾ ਬੰਪਰ ਲੱਗਿਆ ਹੋਇਆ 2 ਫੁੱਟ ਜੀ। ਜੇ ਕੋਈ ਵੀਰ ਜੀ swaraj 969 FE ਖਰੀਦਣਾ ਚਾਹਵਾਨ ਆ ਜੀ, ਤੇ ਆਪਾਂ ਫੋਨ ਨੰਬਰ ਦੱਸ ਦਾਂਗੇ ਜੀ, ਤੁਸੀਂ ਕਾਲ ਕਰਕੇ ਟਰੈਕਟਰ 969 FE ਖਰੀਦ ਸਕਦੇ ਹੋ ਜੀ, 4x4। ਧੰਨਵਾਦ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਵੱਧ ਤੋਂ ਵੱਧ, ਨਾਲੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।